ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਯੋ ਵੀਰ, ਬਰੈਂਪਟਨ ਕੇ ਵਿੱਚ ਅੱਜ ਮੀਂਹ ਬਹੁਤ ਪਿਆ ਵੀਰ, ਇਤਨਾ ਮੀਂਹ ਪਿਆ ਕਹੇ ਵੀਰ, ਸਾਰੀ ਸੜਕਾਂ ਕੇ ਉੱਪਰ ਪਾਣੀ ਭਰ ਗਿਆ। ਯੋ ਕਹਿ ਲੋ ਵੀਰ, ਅੰਡਰਪਾਸ ਸਾਰੇ ਪਾਣੀ ਗੈਲ ਭਰ ਗਏ। ਔਰ ਅੱਜ ਮੀਂਹ ਪਿਆ ਵੀ ਬਹੁਤ ਜ਼ਿਆਦਾ ਵੀਰ, ਬਹੁਤ ਮੀਂਹ ਪਿਆ ਵੀਰ, ਸਵੇਰ ਕਾ ਪੈ ਰਿਹਾ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸਾਰਿਆਂ ਨੂੰ, ਇਹ ਜਿਹੜੇ ਮੇਰੇ ਵੀਰ ਭੈਣ ਭਾਈ ਬੇਸਮੈਂਟਾਂ ਕੇ ਵਿੱਚ ਰਹਾਂ ਨਾ, ਯੋ ਆਪਣੇ ਕਾਗਜ਼ ਕੂਗਜ਼ ਵੀਰ ਕਿਸੇ ਉੱਚੀ ਜਗ੍ਹਾ ਕੇ ਉੱਪਰ ਰੱਖੋ। ਉਹ ਕੁਛ ਨਹੀਂ ਪਤਾ ਲੱਗਦਾ ਵੀਰ, ਮੀਂਹ ਜ਼ਿਆਦਾ ਆ ਜੇ, ਥਮ ਕੰਮ ਪਰ ਗਏ ਮੇ ਹੋਵਾਂ ਔਰ ਘਰਾਂ ਵੜ ਜੇ ਪਾਣੀ, ਫਿਰ ਕਾਗਜ਼ ਖਰਾਬ ਹੋ ਜਾਏਂਗੇ ਵੀਰ ਸਾਰੇ ਥਾਰੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਆਪਾਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਾਂ ਵੀਰ। ਔਰ ਸਭ ਤੋਂ ਪਹਿਲਾਂ ਯੋ ਕਹਿ ਲਓ ਵੀ ਕੱਲ ਵੀ ਮੈਂ ਖਬਰ ਥਾਰੇ ਗੈਲ ਸਾਂਝੀ ਕਰੀ ਥੀ, ਇਹ ਬਾਪੂ ਪ੍ਰਕਾਸ਼ ਬਾਦਲ ਕਾ ਛੋਕਰਾ ਸੁਖਬੀਰ ਬਾਦਲ, ਯੋ ਇਨਕੇ ਜਿਹੜੇ ਵਿੱਚ ਕੇ ਬੰਦੇ ਤੇ ਯੋ ਬਾਗੀ, ਮਤਲਬ ਅਕਾਲੀ ਦਲ ਵਾਲੇ, ਉਹ ਤਾਂ ਬਾਗੀ ਕਹਾਂਦੇ ਨਹੀਂ ਆਪਣੇ ਆਪ ਨੂੰ, ਕਹਾ ਆਪਾਂ ਬਾਗੀ ਥੋੜੀ। ਵਾ ਬੰਦੇ ਚਲੇ ਗਏ ਸ੍ਰੀ ਅਕਾਲ ਤਖਤ ਸਾਹਿਬ ਕੇ ਉੱਪਰ ਔਰ ਉੱਥਾ ਜਾ ਕੇ ਇਹਨਾਂ ਨੇ ਕਿਹਾ, ਕਹਾ ਵੀ ਜਿਹੜਾ ਯੋ ਸੌਦੇ ਸਾਧ ਨੂੰ ਕਹਾ ਮਾਫੀ ਦੇਈ ਦੀ, ਕਹਾ ਯੋ ਗਲਤ, 90 ਲੱਖ ਕੇ, 90 ਲੱਖ ਕਾ ਕਿਤਨੇ, 90 ਲੱਖ ਕਾ 90 ਕਰੋੜ ਕੇ ਕੁਛ ਇਸ ਤਰ੍ਹਾਂ ਇਸ਼ਤਿਹਾਰ ਇਸ਼ਤਿਹੂਰ ਬਹੁਤ ਛਾਪ ਕਾ ਮਾਨੇ ਪੰਜਾਬ ਮਾ ਕਹਾ ਲਾਏ, ਕਹਾ ਵਾ ਵੀ ਹਮਾਰੀ ਬਹੁਤ ਬੜੀ ਗਲਤੀ ਥੀ। ਇਬ ਜਦ ਯੋ ਸਾਰੀ ਗੱਲਬਾਤ ਉਹਨਾਂ ਨੇ ਉੱਥਾ ਜਾ ਕੇ ਸਿੰਘ ਸਾਹਿਬਾਨਾਂ ਕੇ ਮੂਹਰੇ ਰੱਖੀ, ਸਿੰਘ ਸਾਹਿਬਾਨ ਕਹਿ ਰਹੇ ਕੋਈ ਬਾਤ ਨਹੀਂ ਕਹੇ। ਯੋ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੂੰ ਫਿਰ ਕਿਹਾ ਵੀ ਤੂੰ ਵੀ ਵੀਰ ਉਰਾ ਕਾ ਨਾ ਆਪਣਾ ਸਪਸ਼ਟੀਕਰਨ ਦੇ, ਲਿਖ ਕਾ ਦੇ। ਔਰ ਇਸਕੇ ਉੱਪਰ ਮਤਲਬ ਕਹਿ ਰਿਹਾ ਵੀ ਸੁਖਬੀਰ ਬਾਦਲ ਨੇ ਆਪਣੀ ਸਪਸ਼ਟੀਕਰਨ ਦਈ ਵੀਰ, ਔਰ ਕਹਿ ਰਿਹਾ ਵੀ ਮੈਂ तो ਇੱਕ ਸਰਧਾਵਾਨ ਨਿਮਾਣਾ ਜਿਹਾ, ਮਤਲਬ ਗੁਰੂ ਕਾ ਸਿੱਖ, ਰੋਮ ਰੋਮ ਸਵਾਸ ਸਵਾਸ ਕੇ ਵਿੱਚ, ਔਰ ਕਹੇ ਵੀ ਗੁਰੂ ਮਹਾਰਾਜ ਕਾ ਹਮਾਰੇ ਵਿੱਚ ਬਸੇ ਹੋਏ ਕਾ, ਇਸ ਕਰਕੇ ਆਪਾਂ ਕਾ ਉੱਥਾ ਜਾ ਕਾ ਯੋ ਕਹਾ ਵੀ ਸਾਰੀ ਜੋ ਵੀ ਇਹਨਾਂ ਨੇ ਇਨਫੋਰਮੇਸ਼ਨ ਮੇਰੇ ਤੇ ਮੰਗੀ ਕਹਾ ਮੈਂ ਸਾਰੀ ਇਨਫੋਰਮੇਸ਼ਨ ਕਹਾ ਮੈਂ ਦਿਆਂਗਾ ਜੀ, ਐਸੀ ਕੋਈ ਗੱਲਬਾਤ ਹੈ ਨਹੀਂ। ਔਰ ਉੱਥਾ ਵੀਰ ਯੋ ਕਹਿ ਲੋ ਵੀ ਬਾਪੂ ਪ੍ਰਕਾਸ਼ ਬਾਦਲ ਕਾ ਛੋਕਰਾ ਯੋ ਪ੍ਰਧਾਨਗੀ ਨੂੰ ਤਾਰਨੇ ਫਿਰ ਰਹੇ, ਯੋ ਕਹ ਰਹੇ ਜੀ ਪ੍ਰਧਾਨਗੀ ਤੇ ਤਲੇ ਤਾਰੋ ਕੁਰਸੀ ਤੇ ਕਹਾ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਕਹੇ ਯੋ ਚਲਾ ਨਹੀਂ ਸਕਦਾ ਅਕਾਲੀ ਦਲ, ਜਿੱਦਣ ਕਾ ਕਹਾ ਅਕਾਲੀ ਦਲ ਮੈਂ ਇਸ ਨੂੰ ਲਾਇਆ ਵੀਰ, ਅਕਾਲੀ ਦਲ ਤੋਂ ਨਿੱਗਰ ਗਿਆ ਕਹਾ, ਤਲੇ ਆ ਗਿਆ ਅਕਾਲੀ ਦਲ ਕਹਿ ਰਹੇ। ਇਸ ਕਰਕੇ ਵੀਰ ਯੋ ਚੱਕਰ ਪੈ ਰਿਹਾ ਸਾਰਾ। ਔਰ ਇਬ ਉਧਰ ਸੁਖਬੀਰ ਬਾਦਲ ਇਬ ਵਾ ਆਪਣੀ ਕੁਰਸੀ ਛੱਡਣੇ ਨੂੰ ਤਿਆਰ ਨਹੀਂ, ਔਰ ਇੱਧਰ ਯੋ ਕਹਿ ਲੋ ਵੀ ਦੂਏ ਮੰਨਣੇ ਨੂੰ ਤਿਆਰ ਨਹੀਂ। ਬੀਬੀ ਜਗੀਰ ਕੌਰ ਵੀ ਕਹਿ ਰਹੀ ਕਹਾ ਹਮਾਰਾ ਅਕਾਲੀ ਦਲ, ਉਧਰ ਪ੍ਰੇਮ ਸਿੰਘ ਚੰਦੂਮਾਜਰਾ ਕਹਿ ਰਿਹਾ ਹਮਾਰਾ ਅਕਾਲੀ ਦਲ। ਇਹ ਵੀਰ ਪਤਾ ਨਹੀਂ ਯੋ ਅਕਾਲੀ ਦਲ ਹੈ ਕਿਸਕਾ, ਪਰ ਯੋ ਸਾਰੇ ਰੌਲੇ ਕੇ ਵਿੱਚ ਮੈਂ ਕਿਤੇ ਨਾ ਕਿਤੇ ਅਕਾਲੀਆਂ ਕੇ ਅਸਲੀ ਪਰਦੇ ਜੱਗ ਜ਼ਾਹਰ ਹੋ ਗਏ, ਔਰ ਜਿਸਕਾ ਬੜਾ ਰੌਲਾ ਇਬ ਸਾਰਿਆਂ ਕੇ ਸਾਹਮਣੇ ਆ ਗਿਆ ਦੇਖਣੇ ਨੂੰ। और देखो इसके ਵਿੱਚ में क्या क्या बनेगा, क्या नहीं। और उधर ਵੀਰ यो ਜਿਹੜਾ ਵਾਟਰ ਕੈਨਨ ਵਾਲਾ ਦਾ ਮੁੰਡਾ ਨਵਦੀਪ, ਕਿਆ ਨਾਮ ਉਸਕਾ, ਨਵਦੀਪ ਜਲਬੇੜਾ, ਇਸ ਨੂੰ ਵੀਰ ਜ਼ਮਾਨਤ ਮਿਲ ਗਈ ਛੋਕਰੇ ਨੂੰ। ਯੋ ਜਦ ਕਿਸਾਨ ਅੰਦੋਲਨ ਤਾਂ ਵੀਰ, ਜਦ ਉਹ ਪਾਣੀ ਵਾਲੀ ਯੋ ਮਸ਼ੀਨ ਕੇ ਉੱਪਰ ਚੜ੍ਹ ਕਾ ਨਾ ਉਸਨੇ ਪੁਲਿਸ ਵਾਲਿਆਂ ਕੇ ਉੱਪਰ ਨੂੰ ਮਸ਼ੀਨ ਘੁਮਾਤੀ, ਇਸ ਨੂੰ ਵੀਰ ਜ਼ਮਾਨਤ ਨਹੀਂ ਦਿੰਦੇ ਰਹੇ ਪੁਲਿਸ ਵਾਲੇ। ਬਹੁਤ ਦੇਰ ਦਾ ਲੰਬਾ ਚੱਕਰ ਪੈ ਰਿਹਾ ਤਾ ਵੀਰ। ਯੋ ਕੱਲ ਵੀ ਪਰਸੋਂ ਵੀ ਅੰਬਾਲੇ ਵਾਲੀ ਮੰਡੀ ਮਾ ਬਹੁਤ ਬੜਾ ਧਰਨਾ ਰੱਖਿਆ ਉਹਦਾ ਵੀਰ। ਫਿਰ ਜ਼ੋਰ ਜ਼ੋਰ ਮਾਰ ਕਾ ਵੀਰ ਪੁਲਿਸ ਵਾਲਿਆਂ ਨੇ, ਫਿਰ ਤਾਂ ਹਾਈ ਕੋਰਟ ਨੇ ਵੀਰ ਜ਼ਮਾਨਤ ਦੇਤੀ। ਅੰਬਾਲਾ ਪੁਲਿਸ ਵਾਲਿਆਂ ਨੇ ਫੜਿਆ ਗਿਆ ਵੀ ਬਾਹਰਲੇ ਮੁਲਕਾਂ ਦੇ ਕਾ ਪੈਸਾ ਆ ਰਿਹਾ, ਇਸ ਨੂੰ ਫੰਡਿੰਗ ਹੋ ਰਹੀ, ਇਸ ਤਰ੍ਹਾਂ ਕੇ ਦੋਸ਼ ਇਹ ਛੋਕਰੇ ਕੇ ਉੱਪਰ ਲੱਗੇ ਥੇ। ਇਸ ਕਰ ਕਾ ਇਹ ਚੱਕਰ ਸਾਰਾ ਪਿਆ ਵੀਰ। ਔਰ ਇਬ ਕਹਿ ਰਹੇ ਵੀ ਉਹ ਛੋਕਰੇ ਨੂੰ ਕਹਾ ਜ਼ਮਾਨਤ ਦੇ ਦੀ, ਕਹਾ ਘਰਾਂ ਆ ਗਿਆ, ਕਹਾ ਕੁੱਟਿਆ ਕੁੱਟਿਆ ਬਹੁਤ, ਕਹਾ ਪੁਲਿਸ ਨੇ ਤਸੀਹੇ ਬਹੁਤ ਹੈ। ਔਰ ਉਧਰ ਬੇਅੰਤ ਕਾ ਪੋਤਾ ਰਵਨੀਤ ਬਿੱਟੂ ਬਾਹਰ ਰੇਲ ਮੰਤਰੀ ਬਣਿਆ ਵਾ ਜਿਹੜਾ, ਵਾ ਵੀ ਕਹਿ ਰਿਹਾ, ਕਹਾ ਵੀ ਜਿਹੜੀਆਂ ਰੇਲ ਗੱਡੀ ਕੇ ਵਿੱਚ ਸਰਵਿਸ ਸੇਵਾਵਾਂ ਮਿਲਾਂ, ਆਮ ਪਬਲਿਕ ਨੂੰ ਜਾਣੂ ਕਰਵਾਵੇਂਗੇ ਉਹ ਸਾਰੀ ਸਰਵਿਸ ਸੇਵਾਵਾਂ ਕੇ ਗੈਲ। ਔਰ ਯੋ ਕਹਿ ਲਓ ਵੀ 19 ਸਤੰਬਰ ਤੇ ਦਿੱਲੀ ਕੇ ਪ੍ਰਗਤੀ ਮੈਦਾਨ ਕੇ ਵਿੱਚ ਮਾ ਨਾ 3 ਰੋਜ਼ਾ World Food India 2024 Food Mega Event ਕਰੇਂਗੇ। ਕਹਾ ਇਸਕੇ ਵਿੱਚ ਬੜੇ ਬੜੇ ਵਪਾਰੀਆਂ ਨੂੰ ਬੁਲਾਵੇਂਗੇ, ਕਹਾ ਉੱਥਾ ਜਿਹੜੇ ਉਹ ਬਣਾਵਾਂ ਰੋਟੀ ਪਾਣੀ ਤਿਆਰ ਕਰਾਂ, ਇਹ ਬੰਦੇ ਕਹਾ ਉੱਥਾ ਸੱਦਣੇ। ਔਰ ਉਧਰ ਵੀਰ ਪੰਜਾਬ ਕੇ ਵਿੱਚ ਮਾ ਯੋ ਜਲੰਧਰ ਸੀਟ ਕੇ ਉੱਪਰ ਭਗਤ ਕਾ ਛੋਕਰਾ ਜਿੱਤ ਗਿਆ। ਇਸ ਨੂੰ ਕਹਿ ਰਹੇ ਵੀਰ ਇਬ ਖੇਲ ਮੰਤਰੀ ਲਾਣਾ ਕਹਾ, ਯੋ ਖੇਲਾਂ ਵਾਲਾ ਮੰਤਰੀ ਬਣਾਵੇਂਗੇ ਇਸ ਨੂੰ। ਔਰ ਭਗਤ ਵੀਰ ਇਬ ਪੰਜਾਬ ਕੇ ਵਿੱਚ ਮਾ ਖੇਲਾਂ ਵਾਲੇ ਮੰਤਰੀ ਕੀ ਕਮਾਨ ਆਪਣੇ ਹੱਥ ਮਾ ਲੈ ਸਕਾ। ਇਸ ਨੂੰ ਉੱਥਾ ਜਿਤਾਣਾ। ਔਰ ਦੇਖ ਲਿਓ, ਭਗਵੰਤ ਮਾਨ ਨੇ ਤਾਂ ਕੋਠੀ ਲਈ ਕਿਰਾਏ ਪਰ, ਉੱਥਾ ਵੀ ਉਹ ਨਿਆਣਿਆਂ ਨੂੰ ਲੈ ਗਿਆ ਉੱਥਾ ਹੀ ਜਲੰਧਰ। ਚਲੋ ਮੈਂ ਤਾਂ ਫਿਰ ਵੀ ਬਹੁਤ ਚੰਗੀ ਗੱਲ ਹੋ ਗਈ ਵੀਰ, ਇੱਜ਼ਤ ਰਹਿ ਗਈ। ਉੱਥਾ ਕੋਠੀ ਲਈ ਇਹਨਾਂ ਨੇ, ਕਿਰਾਇਆ ਭਾੜਾ ਜੋ ਵੀ ਕਰਿਆ ਸਾਰਾ ਕੁਛ ਉੱਥਾ ਕਰ ਕਾ, ਯੋ ਕਹਿ ਲੋ ਵੀ ਚਲੋ ਜਿੱਤ ਗਏ। ਜੇ ਹਾਰ ਜਾਂਦੇ ਵੀਰ, ਫੇਰ ਔਖਾ ਹੋ ਜਾਣਾ ਤਾ। ਫਿਰ ਲੋਕਾਂ ਨੇ ਕਹਿਣਾ ਤਾ, ਤੈਂ ਤਾਂ ਵੀਰ ਤਾਂ ਕੋਠੀ ਵੀ ਲੈ ਲਈ ਜਾ ਕਾ, ਕੋਠੀ ਲੈਣ ਤੇ ਬਾਅਦ ਵੀ ਨਹੀਂ ਤੇਰਾ ਕੁਛ ਬਣਿਆ। ਇਸ ਕਰਕੇ ਵੀਰ ਯੋ ਕਹਿ ਲੋ ਚੱਕਰ ਪੈ ਗਿਆ। ਔਰ ਉਧਰ ਈਡੀ ਸ਼ਰਾਬ ਕੇ ਕਾਰੋਬਾਰੀਆਂ ਕੇ ਘਰਾਂ ਛਾਪੇ ਮਾਰ ਰਹੇ ਵੀਰ, ਦਾਰੂ ਵੇਚਾਂ ਜਿਹੜੇ ਬੰਦੇ ਯੋ, ਇਹਨਾਂ ਠੇਕੇ ਲਏ ਵੇ, ਇਹਨਾਂ ਕੇ ਕਹਾ ਵੀ ਸ਼ਰਾਬ ਕੇ ਕਾਰੋਬਾਰੀਆਂ ਕੇ ਯੋ ਛਾਪੇ ਵੱਜ ਰਹੇ ਵੀਰ। ਯੋ ਕਾਰੋਬਾਰੀ ਸ਼ਰਾਬ ਕਾ ਦੀਪ ਮਲਹੋਤਰਾ, ਇਸਕੇ ਘਰਾਂ ਗਈ ਥੀ ਪੁਲਿਸ ਈਡੀ ਗੈਲ। ਉੱਥਾ ਜਾ ਕਾ ਕਹੇ ਵੀਰ ਇਹਨਾਂ ਨੇ ਛਾਪੇਮਾਰੀ ਕਰੀ, ਉੱਥਾ ਜਾ ਕਾ ਚੈੱਕ ਚੁੱਕ ਕਰੇ, ਕਾਗਜ਼ ਕੂਗਜ਼ ਪੱਤਰ ਪੁੱਤਰ ਦੇਖੇ ਹੋਣੇ ਜਾ ਕੇ ਵੀ ਕਿੱਥਾ ਠੇਕਾ ਕਿਸ ਨੂੰ ਕਿਸ ਤਰ੍ਹਾਂ ਦਿਆ, ਕਿਸ ਨੂੰ ਕਿਸ ਤਰ੍ਹਾਂ ਦਿਆ ਵਾ ਯੋ ਸਾਰਾ। ਵੀ ਯੋ ਕੇਜਰੀਵਾਲ ਵੀ ਚੱਕ ਕਾ ਦਿਆ ਵਾ ਨਾ ਅੰਦਰ ਦਾਰੂ ਵਾਲੇ ਮਾਮਲੇ ਮਾ, ਦਿੱਲੀ ਬੈਠਿਆ ਤਿਹਾੜ ਜੇਲ੍ਹ ਕੇ ਵਿੱਚ ਬੰਦ ਕਰਿਆ ਵਾ। ਯੋ ਵੋਟਾਂ ਕੇ ਦਿਨਾਂ ਮਾ ਕੱਢਿਆ ਤਾ ਇਸ ਨੂੰ ਬਾਹਰ, ਪਹਿਲਾਂ ਅੰਬ ਖਾਈ ਗਿਆ, ਫਿਰ ਢਿੱਲਾ ਹੋ ਗਿਆ ਤਾ ਅੰਬ ਖਾ ਖਾ ਕਾ। ਕਹਿ ਰਹੇ ਤਾ ਯੋ ਸ਼ੂਗਰ ਵਧ ਗਈ, ਪਰ ਉਹ ਕੋਰਟ ਕਹਿ ਰਹਾ ਕਾ ਅੰਬ ਕਿਉਂ ਖਿਲਾ ਰਹੇ ਥਾ।
ਇਸ ਤਰ੍ਹਾਂ ਚੱਕਰ ਪੈ ਗਿਆ ਤਾ ਵੀਰ। ਇਸ ਕਰਕੇ ਵੀਰ, ਇਹ ਸ਼ਰਾਬ ਕਾ ਜਿਹੜਾ ਯੋ ਠੇਕੇਦਾਰ, ਅੱਠ ਟੀਮਾਂ ਈਡੀ ਕੀਆਂ ਪੰਜਾਬ ਕੇ ਵਿੱਚ ਸਰਗਰਮ ਹੋ ਰਹੀਆਂ ਵੀਰ। ਯੋ ਜੀਰੇ ਕੀ ਸ਼ਰਾਬ ਫੈਕਟਰੀ ਕੀ ਵੀ ਜਾਂਚ ਕਰ ਰਹੇ, ਉਸ ਨੂੰ ਲੈ ਕੇ ਬੜੇ ਵਿਵਾਦ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੇ। ਔਰ ਯੋ ਸਾਰਾ ਚੱਕਰ ਪੈ ਰਿਹਾ। ਔਰ ਇਸਕੇ ਗੈਲ ਗੈਲ ਵੀਰ, ਵਿਜੀਲੈਂਸ ਵਾਲੇ ਨੇ ਪਨਸਪ ਕੇ ਯੋ ਦੋ ਇੰਸਪੈਕਟਰ, ਇਹਨਾਂ ਨੂੰ ਰਿਸ਼ਵਤ ਲੈਂਦੇ ਫੜਿਆ ਵੀਰ। ਪੁਲਿਸ ਵਾਲਿਆਂ ਨੇ ਰਿਸ਼ਵਤ ਲੈ ਰਹੇ ਤੇ ਸ਼ੌਕ ਰਹੇ ਯੋ ਦੋਏ। ਇਹਨਾਂ ਨੇ ਪਨਸਪ ਕੇ ਇੰਸਪੈਕਟਰ ਲਗੇ ਵੇ ਵੀਰ। ਇੱਕ ਤੋਂ ਹਰਵਿੰਦਰ ਸਿੰਘ ਕਸਬਾ ਧਨੌਲੇ ਕਾ, ਬਰਨਾਲੇ ਕਾ। ਯੋ ਕਹਿ ਲਓ ਵੀ ਇਸਨੇ ਉੱਥਾ ਜਾ ਕੇ ਦਈ ਰਿਪੋਰਟ, ਗ੍ਰਿਫਤਾਰ ਕਰਿਆ ਫਿਰ ਇਸਨੂੰ ਜਾ ਕੇ ਉੱਥਾ। ਇਹ ਉਹ ਕਹਾ ਵੀ ਪਨਸਪ ਮਾ ਦੋ ਇੰਸਪੈਕਟਰ ਜਸਪਾਲ ਔਰ ਪ੍ਰਵੀਨ, ਇਹਨਾਂ ਨੂੰ ਕਰਿਆ ਗ੍ਰਿਫਤਾਰ। ਉਹ ਤਾਂ ਸ਼ਿਕਾਇਤ ਕਰਨੇ ਵਾਲਾ ਤਾ ਬੰਦਾ। ਯੋ ਕਹਿ ਰਹੇ ਵੀਰ, 1 ਲੱਖ ਰੁਪਇਆ ਰਿਸ਼ਵਤ ਲਈ, ਇਹਨਾਂ ਨੇ ਕਾਬੂ ਕਰ ਲਿਆ, 1 ਲੱਖ ਰੁਪਏ ਗੈਲ ਫੜ ਲਿਆ ਪੁਲਿਸ ਵਾਲੇ। ਚੱਕ ਕੇ ਦਿਆ ਇਸ ਨੂੰ ਅੰਦਰ, ਕਰ ਲਿਓ ਹਿਸਾਬ ਕਿਤਾਬ ਪੂਰਾ ਵੀਰ। ਇਹਨਾਂ ਨੂੰ ਯੋ ਨਹੀਂ ਪਤਾ ਵੀ bhagwant mann ਤਾਜ਼ਾ ਤਾਜ਼ਾ ਹਾਰਿਆ ਬਾਈ, ਉਹ ਤੱਤੇ ਹੋਏ ਫਿਰ ਰਹੇ ਸਾਰੇ। ਭਗਵੰਤ ਮਾਨ ਨੇ ਸੁਣਨੀ ਕਿਸੇ ਕੀ? ਇਹ ਵਾਲੇ ਸਖਤਾਈ ਕਰ ਰਹੇ ਪੂਰੀ। ਰਿਸ਼ਵਤਖੋਰੀ ਕਾ ਮਾਨਾ ਚੱਲਣ ਨਹੀਂ ਦੇਣੀ ਕਾ। ਔਰ ਚੱਕ ਕਾ ਫਿਰ ਇਸ ਨੂੰ ਰਿਸ਼ਵਤਖੋਰੀ ਕੇ ਮਾਮਲੇ ਵਿੱਚ ਚੱਕ ਕਾ ਦੋਏ ਬੰਦੇ ਪੁਲਿਸਾਂ ਨੇ ਚੱਕ ਲਏ ਫਿਰ। ਔਰ ਉਧਰ ਅੰਟਾਰੀਓ ਕੇ ਵਿੱਚ ਡੱਗ ਫੋਰਡ ਕਹਿ ਰਿਹਾ ਵੀਰ, ਇਹ ਦਾਰੂ ਵਾਲਾ ਰੌਲਾ, ਠੇਕੇ ਬੰਦ ਕਰੇ ਵੇ ਤੇ ਵੀ ਸ਼ਰਾਬ ਮਿਲ ਨਹੀਂ ਰਹੀ ਥੀ। ਯੋ ਅੰਟਾਰੀਓ ਕੇ ਵਿੱਚ ਮਾ, ਬਰੈਂਪਟਨ ਕੇ ਵਿੱਚ ਇਬ ਕਹਿ ਰਹੇ ਵੀਰ, ਯੋ ਜਿਹੜੇ ਸ਼ਰਾਬ ਕੇ ਠੇਕੇ, ਯੋ ਸ਼ਰਾਬ ਕੇ ਠੇਕੇ ਨਾ ਇਬ 18 ਜੂਨ ਤੱਕ ਬੀਅਰ, ਸਾਈਡਰ, ਵਾਈਨ ਵੇਚ ਸਕਾਂਗਾ ਯੋ ਬੰਦੇ। ਇਹ ਦਾਰੂ ਵੇਚਣੇ ਕਾ ਕੰਮ ਕਾ ਸ਼ੁਰੂ ਹੋ ਰਿਹਾ ਫੇਰ ਵੀਰ। ਗਰੋਸਰੀ ਸਟੋਰ ਅਲਕੋਹਲ ਕੀਆਂ ਬੋਤਲਾਂ ਡਿਸਪਲੇ ਰੱਖਣ ਕੇ ਮਾਮਲੇ ਮੇਂ ਵੀ ਰੌਲਾ ਹੋ ਰਿਹਾ ਥਾ ਵੀ ਦਾਰੂ ਚਮਕਾ ਕਾ ਰੱਖੇਂਗੇ, ਇਸਕਾ ਰੌਲਾ ਪੈ ਰਿਹਾ ਥਾ। ਵੀ ਡੱਗ ਫੋਰਡ ਕਹਿ ਰਹਾ, ਕੋਈ ਬਾਤ ਨਹੀਂ, ਕਹਾ ਰੱਖ ਲਿਓ, ਕਹਾ ਜਿਸ ਤਰ੍ਹਾਂ ਚਮਕਾਣੇ ਦਿਖਾਣੇ ਪਵਾ ਨਾ, ਦਾਰੂ ਵੀ ਦਿਖਾਣੇ ਪਵਾ, ਦੇਖ ਕਾ ਮਾਲ ਜ਼ਿਆਦਾ ਵਿਕਾ, ਇਸ ਕਰਕੇ ਇਹ ਚੱਕਰ ਪੈ ਰਿਹਾ ਸਾਰਾ। ਔਰ ਕਹਿ ਰਿਹਾ ਵੀ ਜਿਹੜਾ ਮਾਲ ਇੱਧਰ ਤੇ ਉੱਧਰ ਲੈ ਕੇ ਜਾਣਾ ਗੱਡੀਆਂ ਭਰ ਕੇ, ਇੱਧਰ ਜਿਹੜੇ ਉੱਥਾ ਹੋਟਲ ਵਾਲੇ ਕਹਿ ਰਿਹਾ ਕਹਾ ਜੀ ਮਾਨਾ ਕਾ ਦਾਰੂ ਜਦ ਆਪਣੇ ਠੇਕੇ, ਆਪਣੇ ਹੋਟਲ ਦੂਏ ਹੋਟਲ ਲੈ ਕੇ ਜਾਣੇ, ਪੁਲਿਸ ਘੇਰ ਲਾ ਜਦੇ। ਵਾ ਕਹਿ ਰਿਹਾ ਵੀ ਲਾਇਸੈਂਸ ਥਾਰੇ ਪਾਸ ਅਸਲੀ ਹੋਣਾ ਚਾਹੀਦਾ, ਲਾਇਸੈਂਸ ਕਹਾ ਪੂਰਾ ਅਸਲੀ ਹੋਣਾ ਚਾਹੀਦਾ, ਫੇਰ ਨਹੀਂ ਚੱਕਰ ਪੈਣਾ ਥਾਰਾ ਕੋਈ। ਔਰ ਰੈਸਟੋਰੈਂਟ ਮਾਲਕ ਇੱਕ ਦੂਸਰੇ ਟਿਕਾਣੇ ਪਰ ਜਾਣਾ, ਉਹ ਕਹਾ ਵੀ ਕਾਰੋਬਾਰੀ ਪਰ ਲਾਇਸੈਂਸ ਜਿਹੜਾ ਵੀ ਇੱਕ ਨੰਬਰ ਕਾ ਹੋਣਾ ਚਾਹੀਦਾ ਵੀਰ, ਇਹ ਦੋ ਨੰਬਰੀ ਕੰਮ ਨਹੀਂ ਕਹਾ ਬਿਲਕੁਲ ਵੀ ਪੁੱਗਣਾ ਉਰਾ। ਯੋ ਕਹਾ ਵੀ ਇਸ ਕਰਕੇ ਨਾ ਯੋ ਮਤਲਬ ਕਾਰੋਬਾਰੀਆਂ ਨੂੰ ਜਾਇਜ਼ ਲਾਇਸੈਂਸ ਜਿਹੜੇ ਕਹਿ ਰਹੇ, ਮਤਲਬ ਜਾਇਜ਼ ਲਾਇਸੈਂਸ ਕਹਿਦਾ ਇਸ ਨੂੰ ਵੀਰ, ਯੋ ਕਹਾ ਵੀ ਉਹ ਟਿਕਾਣੇ ਆਪ ਆਪਣੀ ਦਾਰੂ ਲਿਜਾ ਸਕ, ਯੋ ਕਹਿ ਲੋ ਵੀਰ। ਔਰ ਯੋ ਇਬ ਮਤਲਬ ਠੇਕੇ ਖੁੱਲ ਰਹੇ ਵੀਰ, ਮਾਰੇ ਤੋਂ ਬੰਦੇ ਬੜੇ ਢੀਲੇ ਹੋ ਰਹੇ ਜਿਨ੍ਹਾਂ ਨੇ ਪੀਤੀ ਨਹੀਂ ਵੀਰ, ਕਈਆਂ ਕੇ ਗੈਸਕਟ ਪਾੜ ਗਏ ਵੀਰ। ਇਸ ਕਰਕੇ ਨਾ ਇਬ ਡੱਗ ਫੋਰਡ ਪਹਿਲਾਂ ਤਾਂ ਨਕਸ਼ੇ ਬਣਾ ਬਣਾ ਦੱਸ ਰਿਹਾ ਤਾ, ਕਹ ਰਾ ਉਰੇ ਨੂੰ ਲੰਘ ਜਿਓ, ਯੋ ਗਲੀ ਵੜ ਜਿਓ, ਉਧਰ ਨੂੰ ਵੜ ਜਿਓ, ਉੱਥਾ ਤੁਹਾਨੂੰ ਦਾਰੂ ਮਿਲ ਜਾਏਗੀ, ਬੀਅਰ ਮਿਲ ਜਾਏਗਾ, ਸਾਈਡਰ ਮਿਲ ਜਾਏਗਾ।
पर इब वीर यो सारा चक्कर क्लियर हो गया। इब देखो इसके बीच में क्या बन का आवेगा यार, यो क्या नहीं। और इसके गैल गैल वीर पंजाब की सियासत के बीच में इब यो कह लो भी भगवंत मान जित्था पूरा सरगर्म हो रहा। भगवंत मान कह रहा का साਰਿਆਂ ਨੂੰ ਕਹਾ ਜਿਨ੍ਹਾਂ ਨੇ ਚਾਹੇ ਇਹ ਝਾੜੂ ਵਾਲਿਆਂ ਨੂੰ ਚੁਣਿਆ, ਕਹਾ ਵੀ ਉਹ ਸਾਰੇ ਬੰਦਿਆਂ ਨੂੰ ਕਹਾ ਵੀਰ ਆਪਾਂ ਉਨਕਾ ਬਣਦਾ ਸਤਿਕਾਰ ਦਵੇਂਗੇ, ਬਣਦਾ ਮਾਨ ਦਵੇਂਗੇ। ਯਾਰ ਉੱਥਾ ਭਗਵੰਤ ਮਾਨ ਦੀ ਘਰ ਵਾਲੀ ਤੋਂ ਕਹਿ ਰਹੇ ਸੀ 1000 1000 ਦਵੇਂਗੇ ਜਨਾਨੀਆਂ ਨੂੰ। ਇਹ ਮੈਨੂੰ ਲੱਗ ਰਿਹਾ ਵੀ ਉਹ ਬੀਬੀਆਂ ਨੂੰ 1000 1000 ਰੁਪਇਆ ਜਿਹੜਾ ਦੇਣੇ ਦਾ ਪਲਾਨ ਇਹਨਾਂ ਨੇ ਕਰਿਆ ਵਾ, ਇਹ ਜਲਦੀ ਸ਼ੁਰੂ ਹੋ ਜਾਏਗਾ। ਵੋਟਾਂ ਆ ਰਹੀਆਂ ਨਾ ਅੱਗੇ, 3 ਸਾਲ ਫਿਰ ਰਹਿ ਵੀ ਗਏ, ਕਿਆ ਟਾਈਮ ਰਹਿ ਵੀ ਕਿਹੜਾ ਗਿਆ। ਔਰ ਉਧਰ ਕੈਨੇਡਾ ਕੇ ਵਿੱਚ ਕਹਿ ਰਹੇ ਵੀ ਉਹ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕਾ ਇਹਨਾਂ ਨੂੰ ਵੀਰ ਪਹਿਲਾਂ 20 ਘੰਟੇ ਦੇ ਤੇ, ਇਬ 4 ਘੰਟੇ ਹੋਰ ਦੇ ਤੇ, ਹਫ਼ਤੇ ਵਿੱਚੋਂ 24 ਘੰਟੇ ਵੀ ਉਹ ਮਤਲਬ ਕੰਮ ਕਰ ਸਕਾਂ। ਔਰ ਕਹਿ ਰਹੇ ਵੀ ਜੇ ਹੋਰ ਪਾਸਾ ਵੱਧ ਕੰਮ ਕਰਦੇ ਮੁੰਡੇ ਫੜੇ ਗਏ, ਕੁੜੀਆਂ ਫੜੀਆਂ ਗਈਆਂ, ਡਿਪੋਰਟ ਕਰ ਦੇਂਗੇ। ਛਾਪੇ ਮਾਰਨੇ ਦੀ ਤਿਆਰੀ ਕਰ ਰਹੇ ਵੀਰ, ਛਾਪੇ ਵਜੇਂਗੇ ਕਹਾ ਇਬ। ਇਸ ਕਰ ਕਾ ਵੀਰ ਯੋ ਥਮ ਆਪਣੇ ਮਤਲਬ ਹਿਸਾਬ ਕਿਤਾਬ ਯੋ ਜਿਹੜੇ ਗਲਤ ਕੰਮ ਕਰ ਰਹੇ ਵੀਰ ਨਾ ਕਰਿਓ। ਔਰ ਕਹਿ ਰਹੇ ਵੀ ਕਾਲਜਾਂ ਨੂੰ ਵੀ ਆਰਡਰ ਕਰਤੇ ਵੀ ਜਿਹੜੇ ਛੋਕਰੇ ਆਂਦੇ ਨਹੀਂ ਕਾ ਅਰਜ਼ੀਆਂ ਹਾਜ਼ਰੀਆਂ ਦਿਖਾਓ ਮੈਨੂੰ ਕਾ ਕਾਲਜ ਮੈਂ ਜਿਹੜਾ ਨਹੀਂ ਵੜਦਾ, ਮਸਤੀਆਂ ਮਾਰਦੇ ਫਿਰ ਰਹੇ ਕਾ ਯੋ ਸਾਰੇ ਕਾ ਕੰਮ ਹੈ। ਯੋ ਬਹੁਤ ਗਰਮ ਹੋ ਰਹੇ ਵੀਰ। ਇਬ ਮਾਰਕ ਮਿਲਰ ਕਹਿ ਰਿਹਾ ਇਸ ਤਰ੍ਹਾਂ ਨਹੀਂ ਕਹਾ ਵੀ ਉਹ ਤਾਂ ਚੱਲਣਾ ਕੰਮ ਹੈਗਾ ਜਿਸ ਤਰ੍ਹਾਂ ਥਮ ਚੱਲ ਖਿੱਚਰੇ ਕੰਮ ਨੂੰ ਕਰਨਾ, ਯੋ ਕੰਮ ਹੋਣ ਨਹੀਂ ਦੇਣਾ ਮਨ ਹੈ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੈਲ ਫੇਰ ਕਰਾਂਗਾ ਸਿੱਧੀ ਗੱਲਬਾਤ। ਔਰ ਇਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ Ladda Puadhi ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।